ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 29ਵੀਂ ਚੱਲੀ। ਗੁਰੂ ਜੀ ਜਗਨਨਾਥ ਗਮਨ ਕਰ ਬੈਠੇ। ਸਿੱਖਾਂ ਪੁੱਛਿਆ, ਜਨੇਊ ਦਾ ਪਾਪ ਪੁੰਨ ਦੱਸੋ ਜੀ। ਬਚਨ ਕੀਤਾ, ਜਨੇਊ ਹਿੰਦੂ ਮੁਸਲਮਾਨ ਦੀ ਨਿਸ਼ਾਨੀ ਹੈ। ਸਿੱਖੋ, ਜਨੇਊ ਦਾ ਪਾਪ ਪੁੰਨ ਕੋਈ ਨਹੀਂ। ਸ਼ਬਦ ਹਮ ਕਰੇ ਸੋ ਤੂ ਤਨਹੇ ਨਿਤ ਤਾਨਾ, ਕੰਠੇ ਜਨੇਊ ਤੁਮਾਰੇ। ਤੁਮ ਤਉ ਵੇਦ ਪੜੋ ਗਾਇਤਰੀ ਗੋਬਿੰਦ ਹਿਰਦੈ ਹਮਾਰੇ। ਸੰਤ ਖਾਲਸਾ ਮੇਰੇ ਸਿੰਘ ਪਿਆਰੇ ਮੇਰਾ ਰੂਪ ਹੈ, ਅਕਾਲ ਪੁਰਖ ਜੀ ਕਾ ਹੁਕਮ ਹੈ, ਜਿਸ ਤੇ ਤੁਹਾਡੀ ਦਸਾਂ ਪਾਤਸ਼ਾਹੀਆਂ ਦੀ ਮਿਹਰ ਹੋਵੇਗੀ ਅਤੇ ਜੋ ਪ੍ਰੀਤ ਸੰਯੁਕਤ ਖੰਡੇ ਦਾ ਅੰਮ੍ਰਿਤ ਛਕੇਂਗੇ, ਗੁਰੂ ਗ੍ਰੰਥ ਸਾਹਿਬ ਜੀ ਕਾ ਦੀਦਾਰ ਜਿਨ੍ਹੋਂ ਕੋ ਏਕ ਬਾਰ ਹੀ ਹੋਇਆ, ਉਸਕੇ ਪਾਪ ਬਖਸ਼ੇ ਜਾਣਗੇ। ਸਿੱਖਾਂ ਪੁੱਛਿਆ, ਗੁਰੂ ਜੀ ਅੰਗਹੀਣ ਕਿਉਂ ਹੁੰਦੇ ਹੋ? ਬਚਨ ਕੀਤਾ, ਪਰਾਈ ਇਸਤਰੀ ਨੂੰ ਖੋਟੀ ਨਿਗਾਹ ਸੇ ਦੇਖੇ, ਉਹ ਨੇਤਰੋਂ ਕਾ ਕਾਣਾ ਹੁੰਦਾ ਹੈ। ਚੋਰ ਦੇ ਹੱਥ ਪੈਰ ਲੂਲੇ ਹੁੰਦੇ ਹੈ। ਇਸਤਰੀ ਕੋ ਮਾਰੇ ਔਰ ਦੁੱਖ ਦੇਵੇ, ਉਸਕਾ ਤੇਜ ਘਟ ਜਾਂਦਾ ਹੈ, ਨਾਲੇ ਦੇਹ ਨੂੰ ਰੋਗ ਲੱਗਦਾ ਹੈ। ਸਾਧ ਕੋ, ਗੁਰੂ ਕੋ, ਮਾਈ ਬਾਪ, ਭੈਣ ਭਾਈ, ਭਣਵਈਏ ਕੋ, ਗਊ ਸਾਨ ਕੋ ਮਾਰੇ ਉਸਦੀ ਲੱਤ ਲੰਫੀ ਰਹਿੰਦੀ ਹੈ। ਪਰਾਇਆ ਅੰਨ ਚੁਰਾ ਕੇ ਖਾਣ ਵਾਲਾ ਨੰਗਾ ਭੁੱਖਾ ਰਹਿੰਦਾ ਹੈ। ਜਿਹੜੇ ਪਰਾਇਆ ਕੱਪੜਾ ਚੁਰਾਉਂਦੇ ਹੈ, ਉਹ ਪਾਲੇ ਨਾਲ ਮਾਰਦੇ ਹੈ। ਦਗਾ ਕਰਨ ਵਾਲਾ ਅੰਧਾ ਹੁੰਦਾ ਹੈ। ਸਭ ਤੋਂ ਬੜਾ ਵਿਸ਼ੇਸ਼ ਪੁੰਨ ਇਹ ਹੈ। ਗ੍ਰੰਥ, ਪੱਕਾ ਭੋਜਨ, ਯਥਾਸ਼ਕਤ ਵਸਤਰ, ਜੈਸੇ ਦ੍ਰੋਪਦੀ ਸਾਧੂ ਕੋ ਲੀੜਾ ਦਿੱਤਾ ਸੀ, ਉਸਕਾ ਨੰਗੇਜ ਨੰਗਾ ਨਾ ਹੁਆ। ਗੁਰੂ ਮੰਦਰ, ਖੂਹ ਤਲਾਬ ਬਣਾਏ, ਗੁਰੂ ਗ੍ਰੰਥ ਸਾਹਿਬ ਜੀ ਕਾ ਨਿਵਾਸ ਕਰਵਾਏ, ਗੁਰੂ ਸਵਾਮੀ ਕੀ ਸੇਵਾ ਕਰੇ, ਬੜਾ ਪੁੰਨ ਹੈ। ਸਿੱਖਣੀ ਆਪਣੇ ਭਰਤੇ ਕਾ ਹੁਕਮ ਨਾ ਮੰਨੇ, ਪੁਨਰ ਨਿੰਦਾ ਕਰੇ, ਮੁਖੋਂ ਕੌੜਾ ਬੋਲੇ, ਉਹ ਗੂੰਗੀ ਬੋਲੀ ਹੁੰਦੀ ਹੈ। ਆਪਣੇ ਸਕੇ ਛੱਡ ਕੇ ਹੋਰਨਾਂ ਸੰਗ ਪ੍ਰੀਤ ਕਰੇ, ਉਹਨਾਂ ਕੋ ਪਾਪ ਬਹੁਤਾ ਲੱਗਦਾ ਹੈ। ਮਨੁੱਖਾਂ ਤੋਂ ਤੰਗ ਰਹਿਣਗੇ। ਧਨ ਦੱਬ ਛੱਡੇ, ਵਪਾਰ ਨਾ ਕਰੇ, ਉਹਨਾਂ ਕੋ ਵੀ ਪਾਪ ਲੱਗਦਾ ਹੈ। ਸਿੱਖੋ ਪਿਆਰਿਓ, ਇੱਕ ਦੂਜੇ ਦੇ ਵਾਰਨੇ ਜਾਓ, ਸਭ ਕਿਸੇ ਨਾਲ ਪ੍ਰੀਤ ਰੱਖੋ, ਸਾਧੂ ਸਿੱਖ ਬਿਹੰਗਮ ਦੀ ਸੇਵਾ ਕਰੋ, ਵਿੱਦਿਆ ਪੜ੍ਹੋ ਤੇ ਪੜ੍ਹਾਓ, ਨਾਮ ਜਪੋ ਤੇ ਜਪਾਓ। ਹਰੀ ਚੰਦੋਰੀ ਥੋਂ ਰਾਜਾ ਹਰੀ ਚੰਦ ਸਣੇ ਨਗਰੀ ਪਰਮੇਸ਼ਵਰ ਪਾਸ ਗਈ ਸੀ। ਸਿੱਖੋ, ਤੁਸੀਂ ਉਸ ਥੋਂ ਅਚਲ ਰਹੋਗੇ। ਸਿੱਖਾਂ ਪੁੱਛਿਆ, ਗੁਰੂ ਜੀ ਜਦੋਂ ਤੁਸੀਂ ਸ੍ਰੀ ਗੁਰੂ ਨਾਨਕ ਜੀ ਦਾ ਅਵਤਾਰ ਧਾਰਿਆ ਸੀ, ਕੋਈ ਉਸ ਸਮੇਂ ਦਾ ਵਰਤੰਤ ਤਾਂ ਦੱਸੋ ਜੀ। ਗੁਰੂ ਜੀ ਬਚਨ ਕੀਤਾ, 7 ਬਰਸ ਕਾ ਬਾਲਕ ਰੂਪ ਸੀ। ਇੱਕ ਮਾਤਾ ਜੀ ਔਰ ਦਾਸ ਦਾਸੀ ਲੱਭਣ, ਅਸੀਂ ਛਿਪ ਕੇ ਭਜਨ ਨਿਰੰਕਾਰ ਜੀ ਦਾ ਕਰੀਏ।
ਮਾਤਾ ਜੀ ਸਾਨੂੰ ਆਖਿਆ ਅਸੀਂ ਜੇ ਹੇ ਬੱਚਾ ਨਾਨਕਾ, ਤੂੰ ਇੱਕੋ ਹੀ ਹੈ, ਸਾਡੇ ਘਰ ਪੁੱਤ ਹੈ, ਜਿੱਥੇ ਤੂੰ ਬੈਠਦਾ ਹੈ ਨਾ ਉੱਥੇ ਪਾਣੀ ਹੈ ਨਾ ਕੋਈ ਆਦਮੀ ਹੈ, ਤੇਰਾ ਸਾਨੂੰ ਬੜਾ ਗਮ ਰਹਿੰਦਾ ਹੈ। ਬਚਨ ਹੁਆ, ਮਾਤਾ ਜੀ, ਇਸ ਥਾਨ ਦਾ ਨਾਮ ਮਾਲ ਸਾਹਿਬ ਹੈ। ਇਸੇ ਧਰਤੀ ਵਿਖੇ ਦੇਸ਼ਾਂ ਦੇਸ਼ਾਂਤਰਾਂ ਦੀਆਂ ਸੰਗਤਾਂ ਦੇ ਜੋੜ ਮੇਲੇ ਸਮਾਗਮ ਹੋਇਆ ਕਰਨਗੇ। ਇਸੇ ਚੰਦਰਭਗਾ ਚਨਾਈ ਨਦੀ ਦਾ ਜਲ ਆਵੇਗਾ, ਗੰਗਾ ਜੀ ਤੁਲ ਇਸ਼ਨਾਨ ਦਾ ਫਲ ਹੋਵੇਗਾ ਔਰ ਇਹਾਂ ਸੰਗਤਾਂ ਆਇਕਰ ਅਖੰਡ ਪਾਠ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਤਾ ਕਰਨਗੀਆਂ। ਇਸ ਵਿਖੇ ਸੁਧਾਸਰੀ ਲਵ ਪੁਰਸ਼ ਮਿਰਗੇਸ ਦਾ ਹਰ ਸਮੇਂ ਆਰੰਭ ਤੋਂ ਭਾਰੀ ਉਦਯੋਗ ਰਹੇਗਾ। ਜਪਜੀ ਕਾ ਉਚਾਰ ਕੀਆ। ਏਕ ਓੰਕਾਰ ਸ੍ਰੀ ਮੁਖਵਾਕ ਪਹਿਲਾ ਨਾਨਕ ਨਿਰੰਕਾਰੀ ਜਪਜੀ ਸਾਹਿਬ ਉਚਰੀ। ਮਾਲ ਸਾਹਿਬ 7100 ਪਾਠ ਕੀਆ। ਅਕਾਲ ਪੁਰਖ ਪ੍ਰਸੰਨ ਹੋਏ, ਦਰਸ਼ਨ ਦਿੱਤਾ। ਆਗਿਆ ਹੋਈ, 7100 ਪਾਠ ਜਪਜੀ ਕਰੇ ਕਰਾਵੈ, ਉਸਕੋ ਦੀਵਾ ਕਰੇ। ਗੰਗਾ ਗਿਆ ਕੁਰਖੇਤਰ ਗਤੀ ਕਰਨ ਨਾ ਰਹੇਗੀ। ਹੋਰ ਮੰਤਰ ਦੇਵਤੇ ਤੀਰਥ ਪਰਲੋਕ ਜਾ ਕੇ ਲੁਕੇ ਰਹਿਣਗੇ। ਕੱਲੂ ਮੇ ਇਸਕੇ ਪੜ੍ਹਨੇ ਸੇ ਗਤੀ ਹੈ। ਤਮਾਕੂ ਪੀਣੇ ਵਾਲੇ ਦੀ ਜਿਹੜਾ ਸੰਗਤ ਕਰੇ, ਧੀਆਂ ਦੇਵੇਗਾ, ਉਹ ਦੁੱਖ ਪਾਵੇਗਾ। ਜੋ ਸਿੰਘ ਤਮਾਕੂ ਬੀਜੇਗਾ, ਸੋ ਨਰਕ ਨੂੰ ਜਾਵੇਗਾ। ਸਿੰਘ ਦਾ ਬੇਟਾ ਇੱਕ ਪੈਦਾ ਹੋਵੇਗਾ, ਉਹ ਹਜ਼ਾਰੋਂ ਸ਼ੇਰਾਂ ਜੈਸਾ ਹੈ, ਕਿਉਂ ਧਰਮ ਕੀ ਜੈ ਰੱਖੇਗਾ। ਆਗੇ ਸਾਖੀ 30ਵੀਂ ਚੱਲੀ। ਸ੍ਰੀ ਗੁਰੂ ਨਾਨਕ ਜੀ ਦੀ ਬਾਉਲੀ ਸਮੁੰਦਰ ਉੱਪਰ ਦਰਬਾਰ ਪਰ ਗੁਰੂ ਜੀ ਹੁਕਮ ਦਿੱਤਾ, ਅੰਮ੍ਰਿਤ ਵੇਲੇ ਸਿੰਘਾਂ ਨੂੰ ਦੇਖਦੇ ਹਾਂ ਅਸੀਂ ਤਾਂ ਸੁੱਖ ਹੋਤਾ ਹੈ। ਸਿੱਖਾਂ ਕਿਹਾ, ਗੁਰੂ ਜੀ, ਤੁਸੀਂ ਪੁੰਨੀ ਗਤੀ ਨੂੰ ਸਲਾਹਿਆ ਹੈ। ਬਚਨ ਹੋਇਆ, ਸਿੱਖ ਰਾਖਸ਼ਾਂ ਤੇ ਦੈਂਤਾਂ ਨੇ ਸਾਰੀ ਧਰਤੀ ਜਿੱਤ ਲਈ ਸੀ। ਦੇਵਤੇ ਬੜੇ ਦੁਖੀ ਪਏ। ਰਾਜਾ ਦਧੀਚ ਸਿੱਖ ਪੁੰਨੀ ਸੁਭਗੋਤ ਸੀ। ਦੇਵਤਿਆਂ ਕਿਹਾ, ਹੇ ਰਾਜਾ, ਤੇਰਿਆਂ ਹੱਡਾਂ ਦੇ ਧਨਖ ਬਾਣ ਨਾਲ ਦੈਂਤ ਮਰਨਗੇ। ਉਸਨੇ ਕਿਹਾ, ਆਪਣੇ ਸਰੀਰ 'ਤੇ ਦਹੀਂ ਲਗਾ ਕੇ ਕਾਮਧੇਨਾਂ ਨੂੰ ਚਟਾਇਆ ਸੀ, ਹੱਡ ਨੰਗੇ ਹੋ ਗਏ। ਦੇਵਤਿਓ, ਤੁਸੀਂ ਧਨਖ ਬਣਾ ਕੇ ਦੈਂਤਾਂ ਨੂੰ ਮਾਰ ਲਓ। ਦੇਵਤਿਆਂ ਨੇ ਗਊਆਂ ਕੋ ਕਹਾ, ਤੁਹਾਡਾ ਮੁਖ ਪਵਿੱਤਰ ਨਹੀਂ, ਤੁਸਾਂ ਸਾਧੂ ਰਾਜਾ ਪਰ ਦਇਆ ਨਹੀਂ ਕੀਤੀ। ਵਕਤ ਦੇਵਤਿਆਂ ਪਰ ਦਿੱਤਾ ਸੀ। ਜੋ ਸਿੱਖ ਕਾ ਦਰਸ਼ਨ ਕਰੇ, ਅਕਾਲ ਪੁਰਖ ਕੇ ਭਜਨ ਕਾ ਮਹਾਤਮ ਹੈ। ਸਿੰਘ ਕੋ ਭਜਨ ਛਕਾਏ ਔਰ 100 ਜਗ ਕਾ ਫਲ ਹੋਗਾ। ਅੰਮ੍ਰਿਤਸਰ ਜੀ ਇਸ਼ਨਾਨ ਕਰਾਏ, ਗੰਗਾ ਕੇ ਫਲ ਹੋਣਗੇ। ਕਰੋੜ ਇਸ਼ਨਾਨ ਕੇ ਸਮਾਨ ਮਹਾਤਮ ਹੈ।
ਆਗੇ ਸਾਖੀ 31ਵੀਂ ਚੱਲੀ। ਸੱਚੇ ਪਾਤਸ਼ਾਹ ਗੁਰੂ ਅੰਤਰਜਾਮੀ ਜੀ ਹੁਕਮ ਦਿੱਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਉਣਾ ਹੈ, ਸਤਲੁਜ ਤੇ 14 ਕੇ ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਵਰਤਾਓ। ਗੁਰੂ ਜੀ ਪੁਨਰ ਦਰਬਾਰ ਲਗਾਇਆ। ਦੇਵਤਿਆਂ ਆਣ ਕੇ ਅਰਦਾਸ ਕਰੀ ਔਰ ਕਿਹਾ, ਜੀ ਇੱਥੇ ਆਪਦੇ ਚਰਨ ਪਏ ਹਨ। ਗੁਰਾਂ ਬਖਸ਼ੀਸ਼ ਕੀਤੀ ਤੇ ਵਰ ਦਿੱਤਾ, ਹੇ ਸਿੱਖੋ, ਚੌਦਸ ਦੇ ਦਿਨ ਇਸ਼ਨਾਨ ਕਰਿਆ ਕਰੋ ਤਾਂ ਸੁਖ ਪਾਓਗੇ। ਵਰ ਦਿੱਤਾ, ਜੋ ਸਤਲੁਦਰ ਤੇ ਖੰਡੇ ਦਾ ਅੰਮ੍ਰਿਤ ਛਕਣਗੇ ਪ੍ਰੇਮ ਪੂਰਵਕ ਤਾਂ ਉਹਨਾਂ ਦੀਆਂ ਸਰਬ ਇੱਛਾ ਪੂਰਾ ਹੋਣਗੀਆਂ। ਤਾਂ ਇੱਕ ਸਿੱਖ ਹੱਥ ਜੋੜ ਕਰ ਅਰਦਾਸ ਕਰੀ, ਜੀ ਸਿੰਘਾਂ ਕੇ ਪੁੱਤਰ ਮੋਨੇ ਹੋ ਜਾਂਦੇ ਹਨ, ਹਿੰਦੂ ਉਹਨਾਂ ਨੂੰ ਲਾਲਚ ਦੇ ਕੇ ਸਹਿਜਧਾਰੀ ਬਣਾ ਕੇ ਧੀ ਦਾ ਸਾਕ ਕਰਦੇ ਹਨ। ਤਾਂ ਗੁਰੂ ਬਚਨ ਕੀਤਾ, ਜੇ ਜੋ ਮੋਨਾ ਸਿੰਘ ਹੋ ਜਾਏ ਉਸਦੀ ਜੜ ਹਰੀ, ਜੋ ਸਿੰਘ ਦਾ ਪੁੱਤਰ ਮੋਨਾ ਹੋ ਜਾਏ ਉਸਦੀ ਜੜ ਸੁੱਕੀ। ਫੇਰ ਸਿੱਖ ਕਿਹਾ, ਸੱਚੇ ਪਾਤਸ਼ਾਹ, ਮੇਰੇ ਪਾਸ 50,000 ਰੁਪਇਆ ਹੈ, ਸਾਹਿਬਜ਼ਾਦਿਆਂ ਦੇ ਪ੍ਰੇਮ ਨਾਲ ਮੰਦਰ ਬਣਵਾਉਣਾ ਹੈ ਸਾਹਿਬਜ਼ਾਦਿਆਂ ਦੇ ਨਾਮ ਪਰ, ਸਦਾ ਬਰਤ ਲਗਾਉਂਦਾ ਹਾਂ ਜੀ, ਤੁਸੀਂ ਆਗਿਆ ਕਰੋ। ਤਾਂ ਬਚਨ ਹੋਇਆ, ਵਿਰਾਗਵਾਨ ਹੋ ਕੇ ਘੱਲੇ ਆਵੇ, ਨਾਨਕਾ ਸਾਦੇ ਉੱਠੀ ਜਾਏ। ਸਿੱਖ ਪਿਆਰੇ ਸਾਹਿਬਜ਼ਾਦਿਆਂ ਦੇ ਮੰਦਰ ਆਪੇ ਬਣਾ ਲੈਣਗੇ। ਸਿੱਖਾਂ ਅਰਜ਼ ਕੀਤੀ, ਗੁਰੂ ਜੀ ਸਾਹਿਬਜ਼ਾਦੇ ਚਾਰੇ ਸ਼ਹੀਦੀ ਪਾ ਗਏ ਹੈ, ਫਿਰ ਉਹ ਕਦੋਂ ਆਉਣਗੇ, ਮੰਦਰ ਕਿਸ ਤਰ੍ਹਾਂ ਬਣਾਉਣਗੇ? ਗੁਰੂ ਜੀ ਬਚਨ ਕੀਤਾ, ਉਹ ਮਾਤ ਲੋਕ ਕਾ ਰਾਜ ਕਰਨਗੇ। ਸਿੱਖਾਂ ਪੁੱਛਿਆ, ਪਾਤਸ਼ਾਹੋ, ਉਹ ਕਦ ਤੱਕ ਤਾਈਂ ਰਾਜ ਕਰਨਗੇ? ਤਾਂ ਬਚਨ ਹੋਇਆ, ਉਹ ਸੰਮਤ ਤੋਂ ਪਿੱਛੋਂ ਅਵਤਾਰ ਲੈਣਗੇ, ਜੋਰਾਵਰ ਸਿੰਘ ਕਪੂਰਥਲੇ ਦਾ ਰਾਜ ਕਰੇਗਾ। ਸਿੱਖਾਂ ਪੁੱਛਿਆ, ਪਾਤਸ਼ਾਹੇ, ਉਹ ਕਿੱਥੋਂ ਤਾਈਂ ਰਾਜ ਕਰਨਗੇ? ਤਾਂ ਬਚਨ ਹੋਇਆ, ਉਦੇ ਅਸਤ ਤੱਕ। ਜੁਝਾਰ ਸਿੰਘ ਜੀ ਨਾਭੇ ਦਾ ਰਾਜ ਕਰਨਗੇ। ਸੱਤਵੀਂ ਪਾਤਸ਼ਾਹੀ ਕਾਲੇ ਸਿੱਧੇ ਕੋ ਰਾਜ ਦਿੱਤਾ ਸੀ। ਚੌਧਰੀ ਕੋ ਗੁਰੂ ਕੀ ਸੇਵਾ ਤਨੋਂ ਹੋ ਕੇ ਕਰਨਗੇ ਔਰ ਰਾਜ ਸਾਜ ਸੁਖੀ ਹੋ ਕੇ ਕਰੇਂਗੇ। ਫਤਿਹ ਸਿੰਘ ਜੀ ਸੰਗਰੂਰ ਕਾ ਰਾਜ ਕਰਨਗੇ, ਧਰਮੀ ਹੋਵਣਗੇ। ਅਜੀਤ ਸਿੰਘ ਜੀ ਪਟਿਆਲੇ ਦਾ ਰਾਜ ਕਰਨਗੇ। ਸਿੱਖਾਂ ਅਰਜ਼ ਕਰੀ, ਗੁਰੂ ਜੀ ਰਾਜਿਆਂ ਨੂੰ ਖਬਰ ਕਿਸ ਤਰ੍ਹਾਂ ਹੋਵੇਗੀ? ਬਚਨ ਹੋਇਆ, ਜਬ ਸਾਖੀਆਂ ਸੁਣਨਗੇ ਫਿਰ ਆਪੇ ਪ੍ਰਤੀਤ ਕਰਨਗੇ। ਬਚਨ ਹੋਇਆ, ਜਬ ਉਹਨਾਂ ਨੂੰ ਵੈਰਾਗ ਉਪਜੇਗਾ, ਕਲਯੁਗ ਦੀ ਉਮਰ ਥੋੜ੍ਹੀ ਹੈ, ਸਿੰਘ ਧਰਮ ਕੀ ਰਹਿਤ ਰੱਖਣਗੇ, ਅਸਥਾਨ ਆਪਣੇ ਸ਼ਹੀਦ ਹੋਣੇ ਕਾ ਦੁਆਰਾ ਭਾਲ ਕਰ ਔਰ ਸਦਾ ਵਰਤ ਲਗਾਏਂਗੇ। ਗੁਰਦੁਆਰਿਆਂ ਮੇਂ ਪੁੰਨ ਧਨ ਭੇਜਿਆ ਕਰਨਗੇ, ਰਾਜਵੰਸ਼ ਸੁਖੀ ਬਸੇਗੀ।
ਦੇਹਾਂ ਅਰੋਗ ਰਹਿਣਗੀਆਂ। ਕੱਤੇ ਦੀ ਪੂਰਨਮਾਸ਼ੀ ਦੇ ਮੇਲੇ ਨਨਕਾਣੇ ਸਾਹਿਬ ਜਾਇਆ ਕਰਨਗੇ। ਗੁਰੂ ਨਾਨਕ ਸਾਹਿਬ ਜੀ ਦਾ ਜਨਮ ਉਤਸਵ ਕਰਨਗੇ। ਇਹ ਜੇ ਕੋਈ ਸਿੱਖ ਜਾਂ ਮਨਮੁਖ ਮਨਮਤੀਏ ਕਹਿੰਦੇ ਹਨ ਕਿ ਗੁਰੂ ਨਾਨਕ ਜੀ ਵਿਸਾਖ ਦੀ ਤੀਜ ਨੂੰ ਅਵਤਾਰ ਧਾਰਿਆ ਹੈ, ਸੋ ਵਾਦੀ ਹਨ ਔਰ ਝੱਖ ਮਾਰਦੇ ਹੈ। ਸ੍ਰੀ ਗੁਰੂ ਨਾਨਕ ਜੀ ਕੱਤਕ ਸੁਦੀ ਪੂਰਨਮਾਸ਼ੀ ਨੂੰ ਹੀ ਅਵਤਾਰ ਲਿਆ। ਸਰਬ ਆਨੰਦ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।